ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਨਵੇਂ ਵਲੌਗ 'ਚ। ਅੱਜ ਮੈਂ ਨਾ ਕੋਈ 15 ਦਿਨਾਂ ਬਾਅਦ ਮਤਲਬ ਕਿ ਵਲੌਗ ਵਿੱਚ ਕਲਿੱਪਾਂ ਕਲਿੱਪਾਂ ਜਿਹੀਆਂ ਬਣਾਈਆਂ ਨੇ ਮਿੱਤਰੋ। ਬਸ ਬੜਾ ਕਸੂਤਾ ਤਾੜ ਪਿਆ ਸੀ ਅੱਜ। 12-13 ਦਿਨ ਹੋ ਗਏ ਨੇ ਲਗਾਤਾਰ ਸਵੇਰੇ ਕੋਈ 7-8 ਵਜੇ ਟੁਰ ਜੀਦਾ ਤੇ ਰਾਤੀ 12-1 ਵਜੇ, ਕਈ ਵਾਰੀ 2-2 ਵੀ ਵੱਜ ਜਾਂਦੇ। ਟੈਂਕੀਆਂ ਕਰ ਲਈਏ ਮਿੱਤਰੋ ਦੋਵਾਂ ਦੀਆਂ ਫੁੱਲ, ਉਹਦੀ ਵੀ ਹੋਣ ਵਾਲੀ ਏ ਤੇ ਇਹਦੀ ਵੀ ਹੋਣ ਵਾਲੀ ਏ। ਕੱਲ੍ਹ ਆਪਾਂ ਕੱਢੇ ਹਨ 7, 7.5 ਕਿੱਲੇ ਸ਼ਾਇਦ ਕੱਢੇ ਹਨ ਤੇ ਆਹ ਤਿਲ ਬਚਿਆ, ਮਤਲਬ ਕਿ 5 ਕੁ ਲੀਟਰ ਘੱਟ ਸੀ ਫੁੱਲ ਟੈਂਕੀ ਤੋਂ। ਆਹ ਕਰੋ ਚੈੱਕ, ਇਹ ਆਹ ਤੁਹਾਡੇ ਸਾਹਮਣੇ 7 ਕਿੱਲੇ, ਮਤਲਬ ਕਿ 7.5 ਕਿੱਲਿਆਂ 'ਚ, ਸੋਰੀ, 7 ਕਿੱਲੇ ਤੇ 3 ਕਨਾਲਾਂ 'ਚ ਮੰਨ ਲਓ ਗੇੜੇ ਰਹਿ ਗਏ ਸਨ, ਟੇਢੇ ਗੇੜੇ ਜਿਹੜੇ ਮੋੜਾਂ ਦੇ ਹੁੰਦੇ ਨੇ, ਇੱਕ ਇੱਧਰਲੀ ਸਾਈਡ ਤੇ, ਮਤਲਬ ਕਿ ਚਾਰ ਗੇੜੇ ਮੰਨ ਲਓ ਬਸ। ਬਾਕੀ ਮਿੱਤਰੋ ਆਹ ਤੇਲ ਬਚਿਆ ਬਸ। ਲਓ ਭਰੀਏ ਟੈਂਕੀਆਂ, ਫਿਰ ਚੱਲੀਏ। ਅੱਜ ਥੋੜ੍ਹੇ ਜਿਹੇ ਲੇਟ ਹੋ ਗਏ ਆਂ, ਪੈਲੀ ਵਾਹੁੰਦੇ ਹਾਂ ਤਾਂ ਕਰਕੇ। ਲੋ ਜੀ ਚੋਬਰੋ, ਸਪਰੇਅ ਕਰਨ ਡਏ ਆਂ ਤੇ ਸੁਪਰ ਸੀਡਰ ਦੇ ਰਹਿ ਗਏ ਹਨ ਗੇੜੇ ਗੂੜੇ ਜਿਹੇ, ਉਹ ਦਿੱਤੇ ਨੇ ਕੱਢ ਸਾਰੇ। ਚੱਲ ਸੋ ਚੱਲ ਏ ਕੰਮ। ਵੱਟਾਂ ਪਾਣ ਆਇਆ ਸੀ ਮਾਲਕ, ਪਾ ਲਈਆਂ ਨੇ ਆਪਾਂ ਵੱਟਾਂ ਤੇ ਉਹਨੂੰ ਭੇਜ ਤਾ। ਇੱਕ ਵੱਟ ਇਹਦੇ 'ਚ ਪਾ ਤੀ ਤੇ ਇੱਕ ਪਾ ਤੀ ਉਹਦੇ 'ਚ। ਆਹ ਗੇੜੇ ਰਹਿ ਗਏ ਸਨ ਉਦਣ ਨਾਲ ਨਾਲ, ਗਿੱਲੇ ਸਨ ਅੱਜ ਵੀ ਸਾਰੇ, ਤੁੰਨ ਤੇ ਨੇ ਧਰ ਕੇ। ਫਾਲੇ ਹੁਣ ਹੋਏ ਨੇ ਇਹਦੇ ਤਿੱਖੇ ਥੋੜ੍ਹੇ ਜਿਹੇ। ਤੇ ਮਿੱਤਰੋ, ਹੁਣ ਬਰੀਕੋ ਬਰੀਕ ਕਰਦਾ ਕੰਮ, ਮਾਲਕ ਚੱਲਾ, ਆਪਾਂ ਸਪਰੇਅ ਦਾ ਨਿਬੇੜ ਲਈਏ। ਯੂ ਖੜੇ ਆਪਣੇ ਜੁੱਟੇ ਜੁੱਟੇ। ਬਾਕੀ ਦਾਣਾ ਆਪਣਾ ਵੇਖੀਏ ਅੰਗੂਰਿਆ ਗਿਆ ਕਿ ਨਹੀਂ, ਇੱਥੇ ਤੇ ਪਤਾ ਨਹੀਂ ਲੱਗਣਾ, ਡੂੰਘਾ ਵਾਹਵਾ ਗਿਆ ਈ। ਉਰਾ ਵੀ ਨਹੀਂ ਲੱਗਦਾ ਪਤਾ ਭਾਈ, ਜਿੱਥੇ ਬਰੀਕ ਜਿਹੀ ਜਗ੍ਹਾ ਨਾ, ਉੱਥੇ ਪਤਾ ਲੱਗੇਗਾ। ਦਿਖਾਊਂ ਭਾਈ ਥਾਰੇ ਤੇ। ਚੋਬਰ ਲੱਗਾ ਸਪਰੇਅ ਕਰਨ। ਓਹੋ ਛੋਟਿਆਂ ਵੇ ਦਾਣਾ ਵੇਖੀਏ। ਮੈਨੂੰ ਲੱਗਦਾ ਸੀ ਦਾਣਾ ਹੀ ਜ਼ਿਆਦਾ ਥੱਲੇ ਲੰਘਾ ਤਾ। ਉਹ ਪਿਆ ਦਾਣਾ ਖੁੱਡੇ ਜਾ ਕੇ, ਉਹ ਪਏ ਨੇ, ਆਹ ਵੇਖੋ, ਇਹ ਆਹ ਕਰੋ ਚੈੱਕ। ਅੰਗੂਰਿਆ ਗਿਆ, ਵੇਖੋ, ਕਰੋ ਚੈੱਕ। ਆ ਮਿੱਤਰੋ, ਆਹ ਵੇਖੋ, ਅੰਗੂਰਿਆ ਗਿਆ। ਆਹ ਵੇਖੋ, ਇੱਥੇ ਪਿਆ ਦਾਣਾ, ਇਹ ਆ ਇੰਨਾ, ਇੰਨਾ ਤੇ ਇੰਨਾ ਡੂੰਘਾ ਜਾਣ ਡਿਆ ਦਾਣਾ। ਇਹ ਛੋਟੇ ਓਏ, ਓ ਛੋਟੇ, ਅੱਜ ਤੇ ਕੋਈ ਕੰਮ ਨਹੀਂ ਨਿਬੜਿਆ, ਪਰ ਫਿਰ ਵੀ ਚੱਲ ਸੋ ਚੱਲ। ਅੱਜ ਮਿੱਤਰੋ ਕੰਮ ਇਹ ਨਿਬੜਿਆ, 3 ਕਿੱਲਿਆਂ 'ਚ ਸਪਰੇਅ ਕੀਤੀ ਏ, ਕਿੱਲਾ ਕਣਕ ਬੀਜੀ ਏ, ਸਿਹਤ ਨਹੀਂ ਸੀ ਠੀਕ, ਉੱਠਿਆ ਥੋੜ੍ਹਾ ਜਿਹਾ ਲੇਟ ਸਾਂ ਤਾਂ ਕਰਕੇ। ਬਾਕੀ ਆ ਪਾੜੇ ਪੂੜੇ ਜਿਹੇ ਕੱਢੇ ਨੇ, ਆਹ ਕੰਮ ਕੀਤਾ ਬਸ। ਹੁਣ ਚਾਚੇ ਦੀ ਬੀਜਣੀ ਕਿੱਲਾ ਇੱਕ, 2 ਕਿੱਲੇ ਮਾਲਕ ਦੀ ਏ। ਕੱਲ੍ਹ ਨੂੰ 5-6 ਕਿੱਲੇ ਆਪਣੀ ਬੀਜੀ ਜਾਊ, ਫਿਰ ਕੰਮ ਚੱਲੂ। ਲੋ ਵੀ ਜੋਬਰੋ, ਚਾਚੇ ਦੇ ਬੀਜਣੀ ਬੀਜਤੀ ਏ, ਹੁਣ ਚੱਲੀਏ ਆਪਾਂ। ਬੀ ਖਾਦ ਪੈਣ ਡਿਆ। ਟੈਕਨੋਲੋਜੀ, ਟੈਕਨੋਲੋਜੀ।
ਚਲੋ ਕਣਕ ਬੀਜਣੇ।
ਚਲੋ ਕਣਕ ਬੀਜਣੇ। 9 ਵੱਜ ਗਏ ਨੇ, 9:30। ਤੇ ਵੇਖ ਲਓ ਫਿਰ। ਹੁਣ ਫੇਰ ਅਜੇ 2 ਕਿੱਲੇ ਪਈ ਏ, 11-12 ਵੱਜ ਜਾਣੇ ਨੇ। ਚਾਦਰ, ਚਾਦਰ ਦੇ ਦੇ, ਠੰਡੀ ਲੱਗ ਗਈ ਸੀ। ਉਹ ਵੀ ਜੋਬਰੋ, ਟਾਈਮ ਅੱਜ ਵੀ 1 ਵੱਜ ਗਿਆ। ਵੇਖੋ ਹਾਲ। ਤੇ ਲੀਲੀ ਫੀਲੀ ਕੋਈ ਅੱਜ ਵੀ ਨਹੀਂ ਚਮਕਦੀ, ਕਰੋ ਚੈੱਕ। ਕਿਸੇ ਪਾਸੇ ਕੋਈ ਵੀ ਕੋਈ ਸੁਪਰ ਸੀਡਰ। ਅੱਜ ਤੀਜਾ, ਪਤਾ ਨਹੀਂ ਚੌਥਾ ਦਿਨ ਹੋ ਗਿਆ। ਸਾਰਿਆਂ ਨੂੰ ਟੋਰ ਕੇ ਘਰ ਫੇਰ ਜਾਂਦੇ ਆ। ਦੂਜਾ ਝੋਟਾ ਆਪਣਾ ਪਿੱਛੇ ਲਗਾ ਹੁੰਦਾ। ਬੰਦੇ ਅਸੀਂ ਹੁੰਨੇ ਆਂ ਚਾਰ ਪੰਜ, ਤਾਂ ਕਰਕੇ ਖਿੱਚੀ ਜਾਂਦੇ ਆਂ। ਹੁਣ ਵੀ ਇੱਧਰ ਰਹਿੰਦੇ ਹਨ 3 ਕੁ ਕਿੱਲੇ ਬੀਜਣ ਵਾਲੇ, ਦੋ ਇੱਕ ਸਨ ਤੇ ਇੱਕ ਇੱਕ ਸੀ, ਫਿਰ ਬੀ ਲੈਣ ਦਾ ਸੀ ਹੋਰ। ਖਿੱਚ ਗਏ ਆ, ਨਿਬੜ ਗਿਆ ਕੰਮ। ਚਲੋ ਲੱਗਦੇ ਹੱਥ, ਜਿਹੜਾ ਨਿਬੜ ਜੇ ਉਹੀ ਸਹੀ ਏ। ਚਲੋ ਮਿੱਤਰੋ, ਜਾ ਕੇ ਨਹਾਈਏ ਧੋਈਏ ਤੇ ਪਈਏ। ਹੁਣ ਮੱਤ ਵੱਜੀ ਪਈ ਏ। ਮੈਂ ਨਾ ਅੱਜ ਪੰਜਵਾਂ, ਪੰਜਵਾਂ ਤੇ ਨਹੀਂ, ਸੌਰੀ, ਅੱਠਵਾਂ ਨੌਵਾਂ ਦਿਨ ਹੋ ਗਿਆ ਲਗਾਤਾਰ ਇਹੀ ਟਾਈਮ ਜਾਂਦਿਆਂ ਨੂੰ ਘਰ। ਇੱਧਰ ਕਰੋ ਤੁਸੀਂ ਚੈੱਕ, ਆਪਣੀ ਤੇ ਹੋਣੀ ਨਹੀਂ ਤੇ ਕਿਸੇ ਦੀ ਵੀ ਨਹੀਂ ਹੋਣ ਦੇਣੀ ਕਣਕ। ਬੰਦੇ ਕਾਇਮ ਕੀਤੇ ਹੁੰਦੇ ਨੇ ਪੂਰੇ। ਕਰੋ ਚੈੱਕ, ਠੰਡ ਫੁੱਲ ਏ ਤੇ ਬਿਨਾਂ ਚਾਦਰ ਤੋਂ ਹੀ ਜਾਊ ਝੋਟਾ ਘਰ। ਇੰਨਾ ਟਾਈਟ ਹੋਇਆ ਯਾਰ ਤੇਰਾ, ਅੱਜ ਨਹੀਂ ਪਰਵਾਹ ਫਿਰ। ਬੰਦੇ ਆਪਾਂ ਨੂੰ ਸਾਰੇ ਹੀ ਕਾਇਮ ਮਿਲਦੇ ਨੇ, ਬਾਬਾ ਨਾਨਕ ਐਵੇਂ ਹੀ ਰੱਖੀ ਰੱਖੇ। ਚਲੋ ਮਿੱਤਰੋ, ਚੱਲਦੇ ਹੁਣ ਘਰੇ, ਜਾ ਕੇ ਨਹਾਈਏ ਧੋਈਏ ਸੋਈਏ। ਰੋਟੀ ਤੇ ਖਾਣ ਦਾ ਜੀ ਨਹੀਂ ਕਰਦਾ, ਇਹ ਤੋਂ ਹੀ ਖਾ ਪੀ ਲਈਦਾ ਬਸ। ਆਪਾਂ ਮਿੱਤਰੋ ਇਹਦੀ ਲਿਫਟ ਪਾਉਂਦੇ ਆ ਥੱਲੇ। ਇੱਥੇ ਨਾ ਸੈਂਸਿੰਗ ਕਰਦੀ ਥੋੜ੍ਹੀ ਜਿਹੀ, ਪਤਾ ਨਹੀਂ ਕੋਈ ਦਿੱਕਤ ਆਈ ਹੈ। ਪਿਛਲੀ ਵਾਰ ਕਰਦੀ ਸੀ, ਪਿਛਲੀ ਵਾਰ ਕਰਾਈ ਤੇ ਹੈ ਸੀ ਸਹੀ, ਐਤਕੀ ਫਿਰ ਕਰਨ ਲੱਗ ਗਈ ਹੈ। ਇਸ ਕਰਕੇ ਆਪਾਂ ਡੰਡਾ ਹੀ ਥੱਲੇ ਪਾ ਦਿੰਦੇ ਆ, ਸੈਂਸਿੰਗ ਵਾਲਾ ਕੰਮ ਹੀ ਨਿਬੜ ਜਾਂਦਾ, ਫਾਲਾ ਵੀ ਧੁਰ ਦਰਗਾਹ ਜਾਂਦਾ। ਚਲੋ ਮਾਰ ਦਈਏ ਫਾਲਾ। ਦੋ ਕਹਿਣਾ ਪੰਜਾਬ ਵਾਲਿਆਂ ਨੂੰ, ਦੋ ਖੇਤ ਤਿਆਰ ਆ, ਦੋ ਖੱਤੇ ਸੱਚ। ਬਾਕੀ ਮਿੱਤਰੋ, ਆ ਵੀ ਖੱਤਾ ਹੋ ਜੂ ਤਿਆਰ ਵਿੱਘਾ, 5 ਵਿੱਘੇ ਬੋਏ ਜਾਣਗੇ ਨਾ, 5 ਵਿੱਘੇ ਨਹੀਂ ਬਣ ਗਏ, ਇਹ ਤਾਂ ਮਿੱਤਰੋ ਬਣ ਗਏ 3 ਵਿੱਘੇ।
ਬੰਦਾ ਮਿੱਤਰੋ ਆਇਆ ਨਹੀਂ ਦੂਜਾ, ਤੇ ਫਿਰ ਇੱਕੋ ਟਰੈਕਟਰ ਤੇ ਸਾਰਾ ਸੰਦਾ ਬੰਦਾ ਲਿਜਾਣਾ ਪੈਣਾ। ਬਾਇਓਫੀਲਡ ਦੀਆਂ ਥੈਲੀਆਂ ਆ ਰੱਖੀਆਂ ਨੇ, ਖਾਦ ਸੁਪਰ ਸੀਡਰ ਤੇ ਫੁੱਲ ਏ, ਉੱਤੇ ਵੀ, ਤੇ ਦੋ ਕੱਟੇ ਪਿੱਛੇ ਰੱਖੇ ਨੇ, ਬੀਜ ਦੇ ਵੀ ਦੋ ਕੱਟੇ ਰੱਖੇ ਨੇ ਤੇ ਟੈਂਕੀ ਵੀ ਫੁੱਲ ਆ। ਮੈਂ ਕਰਾਨਾ ਤੁਹਾਨੂੰ ਚੈੱਕ, ਆ ਵੇਖੋ। ਕੰਮ ਜਮਾ ਲੋਟੋ ਲੋਟ, 3 ਕਿੱਲਿਆਂ ਦਾ ਮਾਲ ਲਗੇ ਆ। ਕਰੋ ਚੈੱਕ, ਹੋਲੈਂਡ ਹੀ ਹੋਲੈਂਡ, ਉਹ ਵੀ ਹੋਲੈਂਡ ਚੱਲਦਾ, ਉਧਰ ਵੀ ਹੋਲੈਂਡ, ਇੱਧਰ ਸਵਰਾਜ, ਇੱਧਰ ਦੋਵੇਂ ਝੋਟੇ ਹੋਲੈਂਡ ਚੱਲਣ ਦੇ ਨੇ। ਇੱਧਰ ਆਪਣੇ ਵਾਲਾ, ਇੱਥੇ ਟਾਇਰਾਂ ਵਾਲਾ ਵੀ ਚੱਲਣ ਡਿਆ ਸੀ, ਉਹ ਹੁਣ ਗਿਆ ਏ। ਇੱਕ ਉਹ ਏ ਮਿੱਤਰੋ ਸੱਚ, ਇਹ ਮੈਂ ਵੀ ਕਹਾਂ, ਆ ਕਰੋ ਚੈੱਕ, ਇੱਕ वो है ਹੋਲੈਂਡ और दो यो ਚੱਲ ਰਹੇ ਭਾਈ। ਛੋਟੇ ਨੂੰ ਸਪਰੇਅ ਕਰਨ ਲਾਤਾ ਤੇ ਆਪਾਂ ਕਣਕ ਕੇਰ ਦਈਏ, 2 ਕਿੱਲੇ ਹੋਰ ਕੇਰਨੇ ਨੇ, ਖਿੱਚ ਦਈਏ ਕੰਮ, ਬਾਕੀ ਦੇਖਦੇ ਆਂ ਜਿਵੇਂ ਲੋਟ ਆਇਆ। ਕੰਮ ਦਾ ਫੁੱਲ ਤਾੜ ਪਿਆ, ਫੁੱਲ ਤਾੜ, ਤਸੱਲੀ ਵਾਲਾ, ਜਮਾਂ ਟੌਪ ਦਾ। ਕਿਉਂਕਿ ਮਿੱਤਰੋ ਪੈਲੀ ਮੰਨ ਲਓ ਵੀ ਫੋਲ ਫੋਲ ਕੇ ਹੁਣ ਵੱਤਰ ਹੋਣੀ, ਤਰੇਲ ਚੋਂ ਪੈਣ ਲੱਗ ਗਈ ਐ। ਝੋਟਾ ਕਰੋ ਚੈੱਕ ਬਾਕੀ। ਚਲੋ ਮਿੱਤਰੋ, ਨਿਬੇੜੀਏ ਕੰਮ, ਲੱਗੀਏ ਫਿਰ ਕੰਮਾਂ ਨੂੰ। ਖਾ ਪੀ ਲਿਆ, ਚੱਲੀਏ ਹੁਣ ਦੁਬਾਰਾ। ਆਹ ਕਰੋ ਚੈੱਕ ਕੱਟਾ। ਵੇਖ ਲਓ, ਜਿੰਨਾ ਇੱਥੇ ਪਿਆ, ਇਸ ਤੋਂ ਵੱਧ ਉੱਤੇ ਪਿਆ। ਆਹ ਵੇਖੋ ਕੀ ਹਾਲ ਹੋਇਆ ਵਾ। ਆਹ ਕਰੋ ਚੈੱਕ। ਇਸ ਤੋਂ ਦੀ ਚਲੋ ਉੱਡ ਵੀ ਜਾਂਦਾ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਵਾਹਿਗੁਰੂ। ਲਓ ਜੀ, ਮਿਹਰਾਂ ਕਰੀਂ ਸੱਚੇ ਪਾਤਸ਼ਾਹ। ਲਓ ਜੀ, ਚਲੋ ਜੀ, ਕਰ ਲਿਆ ਲੋਟ ਫੋਟ ਕੰਮ ਜਮਾ, ਲਿਫਟ ਬੰਨ੍ਹ ਲਈ ਹੁਣ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀਂ। ਵਾਹਿਗੁਰੂ। ਲੋ ਮਿੱਤਰੋ, ਚੱਲੀਏ, ਖਿੱਚ ਦਈਏ ਕੰਮ ਜਿੰਨਾ ਕੁ ਖਿਚੀਂਦਾ। ਆਹੀ ਕਿੱਲਾ ਬੀਜਾਂਗੇ। 11:30 ਹੋ ਗਏ ਨੇ। ਕੋਈ ਵੇਖ ਲਓ ਕਿ ਪਾਸੇ ਨਹੀਂ ਦਿਸਦਾ, ਇਹ ਪਾਸੇ ਨਹੀਂ ਵਾ ਕੋਈ ਟਰੈਕਟਰ, ਆਪਣੇ ਹੀ ਖਲੋਤੇ ਨੇ ਦੋ। ਕੰਮ ਗਿਆ ਨਿਬੜ, ਟਾਈਮ ਵੀ ਉਧਰੋਂ 1-1:30 ਵੱਜਣ ਵਾਲਾ ਤੇ ਝੋਟੇ ਆਪਣੇ ਤਿੰਨੇ ਜਾਂਦੇ ਨੇ, ਉਹ ਕਰੋ ਚੈੱਕ। ਇੱਕ ਉਹ ਜਾਂਦੇ ਆ ਤੇ ਇੱਕ ਅਗਲੇ ਪਾਸੇ ਛੋਟੂ ਲੈ ਕੇ ਜਾਂਦੇ ਆ, ਇੱਕ ਮਾਲਕ ਬਗਾਨਾ ਪਤਾ ਨੇੜੇ ਜਾ ਕੇ। ਆਹ ਨੇ ਤਿੰਨੇ ਝੋਟੇ ਆ, ਦੁਕਾਨ ਖੁੱਲ੍ਹੀ ਰਹਿੰਦੀ ਰਾਤ।
ਕਰੋ ਚੈੱਕ। ਇੱਥੇ ਟੁੱਕਰ ਆਇਆ ਸੀ ਮਾਲਕ ਤੇ ਉੱਥੋਂ ਵਿਚਾਰਾ ਇੱਧਰ ਆ ਗਿਆ। ਬੜਾ ਕਰਾਂਦਾ ਨਾਲ, ਐਵੇਂ ਕਹੀ ਜਾਈਏ। ਪਹਿਲਾਂ ਦਰ ਝੰਟਾ, ਹੁਣ ਇਹ ਵਿਚਾਰਾ ਜਿੰਨਾ ਕਹਿ ਦਈਏ ਓਨਾ ਹੀ ਬੜਾ ਕਰਾਂਦੇ ਨੇ। ਟੈਂਕੀਆਂ ਮਿੱਤਰੋ ਕਰ ਲਈਏ ਫੁੱਲ। ਉਹ ਵੀ ਝੋਟੇ ਦੀ ਪਰਸੋਂ ਚੌਥ ਦੀ ਕੀਤੀ ਏ ਤੇ ਇਹਦੀ ਪਰਸੋਂ ਦੀ ਹੋਈ ਏ। ਤੇਲ ਲਿਆਂਦਾ ਸੀ 300, 350 ਲੀਟਰ ਤੇਲ ਲੈਣ ਦਾ ਹੋਰ। ਤੇ ਏਜੰਸੀ ਚ, ਸੌਰੀ, ਏਜੰਸੀ ਚ ਕਿੰਨਾ, ਸਰਵਿਸ ਆਪਾਂ ਕਰਾਤੀ ਸੀ ਟਰੈਕਟਰ ਦੀ, ਆਪਾਂ ਏਜੰਸੀ 'ਚ ਕਰਾਉਂਦੇ ਆ। ਤੇਲ ਤੇ ਹੈ ਨੀਗਾ ਬਿਲਕੁਲ ਵੀ। ਕਿੰਨਾ ਤੇਲ, 7.5, ਪਤਾ ਨਹੀਂ 8 ਲੀਟਰ ਪੈਂਦਾ ਸ਼ਾਇਦ। ਕਿਤਨਾ ਪੜਾਗਾ ਇੰਜਨ ਆਇਲ ਸਾਰਾ ਹੀ ਪੈ ਗਿਆ ਸੀ ਤੇ ਪੂਰਾ ਪੂਰਾ ਹੀ ਹੋਇਆ ਸੀ ਪੈ ਕੇ 7.5, 7.7। ਬਾਕੀ ਮਿੱਤਰੋ ਤੇਲ 'ਚ ਆਪਾਂ ਜੁਗਾੜ ਜਿਹਾ ਪਵਾਉਂਦੇ ਆ। ਵੈਸੇ ਤੇ ਵੱਡੇ ਪੈਂਦੇ ਨੇ ਕੁੱਪੇ 'ਚ, ਐਤਕੀ ਫਿਰ 300 ਲੀਟਰ ਲਿਆ ਸੀ, ਨਹੀਂ ਤੇ ਪਹਿਲਾਂ 450 ਹੁੰਦਾ। ਲੋ ਵੀ ਗੱਭਰੂ, ਕਰ ਦਈਏ ਟਰੈਕਟਰ ਸਟਾਰਟ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਮਿਹਰਾਂ ਕਰੀਂ। ਤੇਲ ਭਰ ਲਈਏ। ਕੱਪੜੇ ਪਤਾ ਨਹੀਂ ਕੌਣ ਕੱਢ ਕੇ ਲੈ ਗਿਆ ਟਰੈਕਟਰਾਂ ਚੋਂ ਦੋਵਾਂ ਚੋਂ। ਸੰਤੋਸ਼ ਵੀ ਆ ਗਿਆ ਅੱਜ ਤੇ ਇੱਧਰ ਦੇ ਆਪਣਾ ਨਿਬੜ ਗਿਆ। ਸਾਢੇ ਅੱਠ, 8 ਦੇ 8 ਕਿੱਲੇ ਸਾਰੇ ਨਿਬੜ ਗਏ ਨੇ ਤੇ ਸਪਰੇਅ ਦਾ ਵੀ ਆਪਣਾ ਨਿਬੜ ਗਿਆ, ਨਿਬੜ ਗਿਆ ਕੰਮ। ਰਹਿ ਗਈ ਏ ਫਾਂਟ? ਬਸ ਠੀਕ ਆ, ਉਹ ਪਰਾਂ ਨੂੰ ਮਾਰ ਦੇ ਛੋਟੇ ਗੁੱਟ 'ਚ। ਚਲੋ ਜੀ, ਹੁਣ ਆਪਾਂ ਉਧਰ, ਇਹਦਾ ਬੰਪਰ ਥੋੜਾ ਜਿਹਾ ਨੀਵਾਂ ਹੋ ਗਿਆ ਅਗਲੇ ਪਾਸਿਓਂ ਨਾ, ਪਤਾ ਨਹੀਂ ਖਿੱਚ ਜੀ ਟੋਚਨ ਪਾਇਆ ਸੀ ਤਾਂ ਕਰਕੇ। ਤੇ 3 ਕਿੱਲੇ ਆਪਾਂ ਅੱਗੇ ਵਾਹ ਜਾਂਦੇ ਆ, ਖਿੱਚਿਆ ਜਾਏ ਕੰਮ। ਰਹਿ ਜਾਣੇ ਨੇ ਆਪਣੇ ਇੱਧਰ 7.5 ਤੇ 3, 10.5, 11। ਆ ਮਿੱਤਰੋ, 12 ਕਿੱਲੇ ਰਹਿ ਗਏ ਨੇ। ਤਿੰਨ ਆਪਾਂ ਅੱਜ ਵਾਹ ਜਾਣੇ ਨੇ, ਬਾਕੀ ਗਿੱਲੇ ਨੇ, ਬਾਕੀ ਵੇਖ ਲਾਂਗੇ ਇੱਕ ਦੋ ਦਿਨਾਂ ਤੱਕ। ਇਹਦੀਆਂ HJG ਦੀਆਂ ਲਾਈਟਾਂ ਲਾਣੀਆਂ ਨੇ, ਟਾਈਮ ਨਹੀਂ ਲੱਗਣ ਡਿਆ। ਵੇਖਨੇ ਆ ਕਿੱਥੇ ਲਾਉਂਦੇ ਆ। ਆਹ ਤੇ ਬੰਪਰ ਤੇ, ਪਰ ਬੰਪਰ ਤੇ ਫਿਰ ਉਹਦਾ ਉਹ ਹੁੰਦਾ, ਹਾਰਡਨੈਸ ਨਾਲ ਹੁੰਦੀ, ਤਾਂ ਕਰਕੇ। ਚਲੋ ਮਿੱਤਰੋ, ਪਰਾਂ ਨੂੰ ਕਰ ਲਈਏ। ਬਾਕੀ ਸੰਤੋਸ਼ ਵੀ ਆ ਗਿਆ ਅੱਜ। कह रहा जी भाजी, जी नहीं लगा ਮੇਰਾ ਬਿਲਕੁਲ ਵੀ। ਬਾਕੀ ਮਿੱਤਰੋ, ਫਰਕ ਤੇ ਪੈਂਦਾ ਹੀ। ਕਹਿੰਦਾ ਇਹਦਾ ਹਿਸਾਬ ਏ ਮਿੱਤਰੋ, ਕੰਮ ਤੋਂ ਬਿਨਾਂ ਨਹੀਂ ਰਹਿ ਸਕਦਾ ਵਿਚਾਰਾ ਜਮਾਂ, ਉੱਕਾ ਨਹੀਂ ਰਹਿੰਦਾ ਕੰਮ ਤੋਂ ਬਿਨਾਂ। ਮੱਤ ਵੱਜੀ ਪਈ ਸਾਰੀ। ਵੈਸੇ ਅੱਜ ਤੇ ਕੰਮ ਸੈੱਟ ਏ ਪਹਿਲਾਂ ਨਾਲੋਂ ਬੜਾ ਜ਼ਿਆਦਾ। 2000 ਨਹੀਂ, ਚਲੋ 1800 ਕਰ ਦੇਣਾ, 1800 ਵੇ। ਆ ਵੇਖੋ, ਮੈਂ ਤੁਹਾਨੂੰ ਵਿਖਾਨਾ ਵਾਂ। ਪਿੱਛੇ ਵੇਖੋ ਯਾਰ। ਚੱਕਰ ਵੇਖ ਲਓ।
100 ਕੁ ਡਰੋਪ ਏ ਜੇ ਬਸ, ਜ਼ਿਆਦਾ ਕੋਈ ਨਹੀਂ ਡਰੋਪ, 100 ਵੀ ਕੋਈ ਨਹੀਂ, ਮੈਂ ਮੁੜਦਾ ਨਹੀਂ ਟਰੈਕਟਰ। ਆਹ ਵੇਖ ਲਓ, ਫੁੱਲ ਉਹਦੇ ਚ ਲੋਡ ਕਿਉਂ ਟਰੈਕਟਰ, ਦੂਜਾ ਹਾਈ ਗੇਅਰ। ਚੌਥਾ ਪੰਜਵਾਂ ਗੇੜਾ ਉਹਦੇ ਤੇ ਹੀ। ਆਹ ਵੇਖੋ। 1800 ਥਣ ਕੋਈ 1700 ਨੇ, 1650 ਕਰ। ਹੈਰੋ ਮਿੱਤਰੋ 9-9 ਦੀ, ਤੇ ਲਾ ਲਓ ਹਿਸਾਬ ਆਪ ਹੀ। ਆਹ ਵੇਖੋ। ਅਜੇ ਪੰਪ ਡਾਊਨ ਏ, ਮੈਨੂੰ ਆਪ ਨੂੰ ਪਤਾ ਵੀ ਟਰੈਕਟਰ ਦਾ ਥੋੜਾ ਜਿਹਾ ਪੰਪ। ਕੰਮ ਚੱਲਣ ਡਿਆ ਜ਼ੋਰੋ ਜ਼ੋਰ। ਸਫਾਈ ਕਰੋ ਚੈੱਕ। ਡਾਕਰ ਪੈਲੀ ਦਾ ਤੁਹਾਨੂੰ ਪਤਾ ਹੀ ਏ ਫੁੱਲ। ਰਾਤੀ ਮੈਂ ਵਾਹ ਗਿਆ ਸਾਂ ਤੇ ਕਰੋ ਚੈੱਕ ਸਫਾਈ। ਮੈਂ ਕਹਿੰਦਾ ਐਤਕੀ ਤੇ ਕਰਮਾਂ ਵਾਲਾ ਬੜੀ ਜ਼ਿਆਦਾ ਸਫਾਈ ਦੇਣ ਡਿਆ। ਚਲੋ ਨਜ਼ਰ ਨਾ ਲੱਗੇ। ਆਹ ਵੇਖੋ ਹੁਣ ਸਾਹਮਣੇ ਪਰਾਲੀ ਪਰੂਲੀ ਥੋੜੀ ਬਹੁਤੀ ਦਿਸਦੀ ਏ, ਨਹੀਂ ਤੇ ਚਲੋ। ਗੁਦਮ ਨੂੰ ਸੁਕਾ ਕੇ ਆਇਆ ਵਾਂ। ਗੇੜੇ ਤੇ ਮਤਲਬ ਕਿ ਰਾਲ ਅੱਗੇ ਪਾਉਂਦਾ ਹੀ ਨਹੀਂ ਸੀ, ਉਹੀ ਗੇੜੇ 'ਚ ਦੁਬਾਰਾ ਮੋੜ ਲੈਣੀ, ਸੱਜਾ ਪਾਸਾ ਲਾ ਲੈਣਾ, ਆਉਂਦਿਆਂ ਖੱਬਾ ਲਾ ਲੈਣਾ ਹੈਰੋ ਦਾ, ਬਸ ਉੱਥੇ ਹੀ ਚੱਲੀ ਜਾਣਾ ਕੰਮ। ਹੁਣ ਸੁਕਾ ਕੇ ਆਇਆ ਵੀ ਰਾਲ ਵੀ ਪਾਈ ਦੀ ਏ। ਝੋਟਾ ਕਰੋ ਚੈੱਕ। ਆਪਣੀ ਯੋ ਵੀ ਬੀਜੀ ਗਈ, ਇੱਧਰ ਵਾਲਾ ਟੱਕ ਸਾਰਾ ਬੀਜਿਆ ਗਿਆ ਆਪਣਾ, ਰਹਿ ਗਿਆ ਆ, ਇਹਦੇ 'ਚ ਝੋਟਾ ਆਪਣਾ ਖਲੋਤਾ। ਇਹਨਾਂ ਨੂੰ ਵੱਟਾਂ ਪਾ ਕੇ ਮੈਂ ਦੇ ਦੇਣ ਲੱਗਾ ਵਾਂ, ਆਪੀ ਸਪਰੇਅ ਕਰ ਲੈਣਗੇ ਆਹ ਟਰੈਕਟਰ ਪਿੱਛੇ, ਫਿਰ ਆਪਾਂ ਕਣਕ ਕੇਰ ਦਾਂਗੇ। ਤੇ ਬਾਕੀ 272 ਦਾ ਬੀਜ ਖਤਮ ਹੋ ਗਿਆ, 327 ਬੀਜਣ ਡਏ ਆ। ਵੈਸੇ ਵਧੀਆ ਝਾੜ ਸੀ 327 ਦਾ ਪਿਛਲੀ ਵਾਰ ਵੀ। ਬਾਕੀ ਚਲੋ ਮਿੱਤਰੋ, ਐਵੇਂ ਕਹੀਏ, ਹੁਣ ਤੋਂ ਪਤਾ ਲੱਗ ਗਿਆ, ਜ਼ਿਆਦੀ ਹਵਾ ਲਵਾਈ ਵੀ ਮਾੜੀ ਏ। ਬਹੁਤ ਵਧੀਆ। ਮੰਨ ਲਓ ਵੀ ਹੁਣ ਰਾਤੀ ਵਾਹ ਕੇ ਗਿਆ ਹਾਂ ਤੇ ਹੁਣ 12 ਕੁ ਵਜੇ ਆ ਕੇ ਲੱਗ ਗਏ ਹਾਂ, 2, 2:30, 3 ਕੁ ਵਜੇ ਨੇ। ਕੁਛ ਰੁਕ ਰੁਕ ਵੀ ਗਏ, ਪੈਲੀ ਪੁਲੀ ਮੈਂ <coughs> ਵਾਹਣੀ, ਰਾਲਾਂ ਜਿਹੀਆਂ ਕੋਈ ਦੱਸੀਆਂ ਹਨ ਇਹਨੂੰ। ਤੇ ਸਫਾਈ ਕਰੋ ਚੈੱਕ, ਹੈ ਕਿ ਨਹੀਂ ਇੱਕੋ ਸਾਰ ਸਾਰੀ। ਪਰਾਲੀ ਪਰੂਲੀ ਹੈ ਸੀ ਜਿਹੜੀ ਤੁੰਨ ਛੱਡੀ ਵਿੱਚ ਇਹਨੇ, ਥੋੜੀ ਬਹੁਤੀ ਚਲੋ ਉੱਚੀ ਰਹਿ ਜਾਂਦੀ ਜਿੱਥੋਂ ਗਿੱਲੀ ਜਗ੍ਹਾ। ਕੁਛ ਵੀ ਆ ਗਿਆ ਕੱਲ ਦਾ, ਹੁਣ ਨਹੀਂ ਪਰਵਾਹ। ਕਰੋ ਚੈੱਕ, ਕੌਣ ਕਰਦਾ ਕੰਮ ਐਵੇਂ ਭੱਜ ਭੱਜ ਕੇ।
ਐਵੇਂ ਕਿਤੇ ਵਿਚਾਰਾ 1 ਮਿੰਟ, 1 ਸਕਿੰਟ ਵੀ ਨਹੀਂ ਖਲੋਂਦਾ, ਭੱਜ ਭੱਜ ਕੇ ਕੰਮ ਕਰਦਾ, ਭੱਜ ਭੱਜ ਕੇ ਹੀ ਐਵੇਂ ਹੀ। ਓਏ, ਐਵੇਂ ਕਹੀਏ ਬਹੁਤ ਕੰਮ ਕਰਦਾ ਵਿਚਾਰਾ। ਤੇ ਗਿਆ ਸੀ ਸ਼ੁਰੂ ਸ਼ੁਰੂ ਚ ਬੜੀ ਤੰਗੀ ਹੋਈ ਤੇ ਜੀ ਇਹਦਾ ਵੀ ਨੀ ਲੱਗਾ, ਆਂਹਦਾ ਮੇਰਾ ਵੀ ਨਹੀਂ ਜੀ ਲਗਾ, ਅਬ ਨਹੀਂ ਜਾਊਂਗਾ ਕਹਿੰਦਾ। ਬੀਜੀ ਹੁੰਦੇ ਆ ਤੇ ਉਧਰ ਸਪਰੇਅ ਕੱਢੀ ਜਾਂਦੇ ਨੇ ਨਾਲੋਂ ਨਾਲ। ਲਾਏ ਲਾਏ ਸਫਾਈ ਸਫਾਈ ਉਹਨੂੰ ਚੈੱਕ ਚੱਲੀ ਜਾਂਦਾ। ਆਹ ਗੇੜਾ ਛੱਡਤਾ ਸੀ ਮੈਂ ਨਾਲ ਨਾਲ, ਟਰੈਕਟਰ ਖਿਲਾਰ ਲੈਣਗੇ ਤੇ ਖਿੱਚਿਆ ਜਾਊ ਕੰਮ। ਹਾਂ, ਰੇਸ ਕੱਟ ਗਈ। ਦਵਾਈ ਘੁਲਦੀ ਰਹਿੰਦੀ ਨਾਲ ਨਾਲ ਨਾ। ਬਸ ਹੁਣ ਦਵਾਈ ਘੁਲਦੀ ਰਹੇਗੀ ਨਾਲ ਨਾਲ ਤੇ ਫਿਰ ਦਵਾਈ ਨਹੀਂ ਘੁਲਦੀ। ਚੈੱਕ ਨਾਲੋਂ ਨਾਲ ਹੁਣ ਦਵਾਈ ਚੱਲੀ ਜਾਏਗੀ, ਖਿੱਚਿਆ ਜਾਣਾ ਕੰਮ ਬਾਬੇ ਦੀ ਮਿਹਰ ਨਾਲ। ਆਪਣਾ ਇੱਧਰ ਨਿਬੜ ਗਿਆ ਤੇ ਰਹਿ ਆਪਣੇ ਜਾਣੇ ਨੇ 8 ਕੁ ਕਿੱਲੇ ਰਹਿ ਗਏ ਬਸ, ਸਪਰੇਅ ਦਾ ਵੀ ਫਿਨਿਸ਼। ਬਾਕੀ ਚੰਗੀ ਸੁੱਟ ਕੇ ਕਰਨ ਦੇ ਆ, ਚੰਗੀ ਧਰ ਕੇ ਥੱਲੀਆਂ। ਮੈਂ ਕਹਿੰਦਾ ਇੰਨਾ ਇੰਨਾ ਦਾਣਾ ਥੱਲੇ ਜਾਂਦੇ ਆ, ਕੋਈ 6-6, 5-5 ਇੰਚ। ਔਰ ਜਿੰਨਾ ਦਾਣਾ ਥੱਲੇ ਜਾਂਦੇ ਆ, ਓਨਾ ਛੇਤੀ ਅੰਗੂਰ ਕੇ ਬਾਹਰ ਆਉਂਦਾ। ਬਾਕੀ ਸਫਾਈ ਮਿੱਤਰੋ ਤੁਹਾਡੇ ਸਾਹਮਣੇ ਹੀ। ਸਾਡੀ ਪੈਲੀ 'ਚ ਪਹਿਲੀ ਵਾਰੀ ਇੰਨੀ ਸਫਾਈ ਨਾ ਵੱਡੀਆਂ ਲਾਈਟਾਂ ਦਾ।
ਫਾਇਦਾ ਤੇ ਹੈ
ਕਰੋ ਚੈੱਕ, ਪੈਸੇ ਲਾਇਆਂ ਦਾ ਫਾਇਦਾ। ਸਪਰੇਅ ਕਰੀ ਜਾਂਦਾ, ਸਾਰੇ ਕਿੱਲੇ ਚਾਨਣ ਪੈਂਦੇ ਆ। ਟਰੈਕਟਰ ਥੋੜ੍ਹਾ ਜਿਹਾ ਪਿਛਾਂਹ ਕੀਤਾ, ਵੇਖੋ ਉਹ ਸਾਹਮਣੇ ਮੋਟਰ ਕਰੋ ਇੱਕ। ਇੱਥੋਂ ਤੁਸੀਂ ਮੰਨ ਲਓ 1, 2, 3 ਤੇ 4 ਕਿੱਲਿਆਂ ਦੀ, ਮਤਲਬ ਕਿ 4 ਕਿੱਲੇ ਦੂਰ ਏ। ਬੜਾ ਚਾਨਣ ਏ ਵੀ, ਅੰਤੋਂ ਕਾ ਚਾਨਣ ਹੈ, ਅੰਤੋਂ ਕਾ। ਬਹੁਤ ਚਾਨਣਾ ਹੈ ਇੱਥੇ ਤੇ। ਉਹ ਇੱਧਰ ਗਿਆ ਹੁਣ, ਮਤਲਬ ਕਿ ਖਿੱਲਰੀ ਜਿਹੀ ਪੈਂਦੀ ਏ ਥੋੜ੍ਹੀ ਜਿਹੀ, ਘੁਮਾਈ ਸੀ, ਹੋਰ ਘੁਮਾਦਾ ਤੇ ਪਰਾਂ ਵੀ ਟੁਰ ਜੇਗੀ।